ਭਰਮ ਭਟਕਣਾ। ਕਿਹੋ ਜਿਹੀ ਭਟਕਣਾ ਭਾਈ? ਇਹੋ ਜਿਹੀ ਭਟਕਣਾ ਜਿਵੇਂ ਮਿਰਗ ਦੀ ਨਾਭੀ ਦੇ ਵਿੱਚ ਤੇ ਕਸਤੂਰ ਆ, ਪਰ ਕੀਤਾ ਕੀ ਜਾਵੇ, ਗਿਆਨ ਹੀ ਨਹੀਂ ਹੈ ਵਿਚਾਰੇ ਨੂੰ ਵੀ ਇਹ ਜਿਹੜੀ ਸੁਗੰਧੀ ਹੈ ਮੇਰੇ ਅੰਦਰੋਂ ਆਉਂਦੀ ਆ, ਵੀ ਉਹ ਭਟਕਣਾ ਵਿੱਚ ਬਹਿ ਕੇ ਬਾਹਰ ਲੱਭਦਾ ਫਿਰਦਾ। ਇਹ ਭਟਕਣਾ ਦਾ ਰੋਗ ਆ, ਭਰਮ ਦਾ ਰੋਗ ਆ, ਭੁਲੇਖੇ ਦਾ। ਜਿਉ ਕਸਤੂਰੀ ਮਿਰਗ ਨਾ ਜਾਣੈ, ਭਰਮ ਦਾ ਭਰਮ ਭੁਲਾਇਆ। ਸੋਰਠ ਕੀ ਵਾਰ ਮਹੱਲਾ ਚੌਥਾ। ਇਸ ਵਾਰ ਦੇ ਅੰਦਰ ਬਾਪੂ ਇਹ ਉਦਾਹਰਣ ਦਿੰਦੇ ਆ, ਮਿਰਗ ਨੂੰ ਨਹੀਂ ਪਤਾ ਵੀ ਇਹ ਜਿਹੜੀ ਸੁਗੰਧੀ ਆ, ਇਹ ਜਿਹੜੀ ਕਸਤੂਰ ਆ, ਇਹ ਮੇਰੀ ਨਾਭੀ 'ਚ ਹੀ ਆ। ਨਾ, ਬਾਹਰ ਭਾਲਦਾ, ਕੰਦ ਮੂਲ ਚੁਣਦਾ, ਇੱਧਰ ਉੱਧਰ ਭੱਜਦਾ। ਇਸੇ ਤਰ੍ਹਾਂ ਮਨੁੱਖ ਵੀ ਬੜੀ ਵੱਡੀ ਭਟਕਣਾ ਵਿੱਚ ਆ, ਭੁਲੇਖੇ ਵਿੱਚ ਆ। ਪਰਮਾਤਮਾ ਹਿਰਦੇ ਰੂਪ ਘਰ ਚ ਆ, ਇਹ ਵੀ ਬਾਹਰ ਲੱਭਦਾ ਫਿਰਦਾ, ਕਿੱਥੋਂ ਮਿਲੂਗਾ? ਉਹ ਵੀ ਫਲਾਨੇ ਨੇ ਕਿਹਾ ਉੱਥੇ ਰੱਬ ਦਿਖਾਉਂਦੇ ਆ, ਚਲੋ ਉਧਰ ਨੂੰ ਭੱਜ ਲਓ। ਸੰਸਾਰ ਨੇ ਫਿਰ ਰੱਬ ਜੀਆਂ ਦੇ ਨਾਮ ਤੇ ਬੜਾ ਪਖੰਡ ਕੀਤਾ। ਇਸ ਕਰਕੇ ਭਾਈ ਸਾਵਧਾਨ। ਬਾਪੂ ਸਿੱਧਾ ਤੇ ਸਪਸ਼ਟ ਜਿਹਾ ਬਿਲਕੁਲ ਸਰਲ ਰਸਤਾ, ਪ੍ਰਮਾਤਮਾ ਤੇਰੇ ਅੰਦਰ ਹੀ ਆ, ਤੈਨੂੰ ਭੁਲੇਖਾ ਪਿਆ ਹੋਇਆ ਵੀ ਬਾਹਰ ਨਹੀਂ ਆ, ਉਹਨੂੰ ਆਪਣੇ ਅੰਦਰੋਂ ਖੋਜੀਏ। ਤੇ ਅੰਦਰ ਜਾਣ ਤੋਂ ਭਾਈ ਡਰ ਬਹੁਤ ਲੱਗਦਾ। ਜਿਸ ਸਮੇਂ ਇਕਾਂਤ ਵਿੱਚ ਚੌਂਕੜਾ ਲਾ ਨੇਤਰ ਬੰਦ ਕਰ ਆਪਣੇ ਆਪ ਨੂੰ ਵੇਖਦਾ ਤੇ ਬੜਾ ਡਰਾਉਣਾ ਦ੍ਰਿਸ਼ ਹੈ। ਕਿਉਂ? ਅੰਦਰ ਕਰਮ ਹੀ ਇਦਾਂ ਦੇ ਪਏ ਆ। ਪੜ੍ਹ ਲਿਓ ਸ਼੍ਰੀ ਰਾਗ ਮਹੱਲਾ ਪਹਿਲਾ। ਏਕ ਸੁਆਨ ਦੋਏ ਸੁਆਨੀ ਨਾਲ, ਭਲਕੇ ਭੌਂਕੈ ਸਦਾ ਵਿਆਲ। ਕੂੜ ਛੁਰਾ ਮੁਠਾ ਮੁਰਦਾਰ, ਧਾਨ ਕਰੂਪ ਰਹਾਂ ਕਰਤਾਰ। ਜਿਸ ਸਮੇਂ ਅੰਦਰ ਦੀ ਯਾਤਰਾ ਆਰੰਭ ਕਰਦਾ, ਏਕ ਸੁਆਨ, ਇੱਕ ਤੇ ਕੁੱਤਾ ਪਹਿਲਾਂ ਹੀ ਬੈਠਾ ਦਰਵਾਜ਼ੇ 'ਚ। ਕੌਣ? ਲੋਭ ਰੂਪੀ ਕੁੱਤਾ। ਦੋਏ ਸੁਆਨੀ ਨਾਲ, ਇੱਕ ਤੇ ਕੁੱਤਾ, ਦੋ ਕੁੱਤੀਆਂ ਵੀ ਨਾਲ ਨੇ ਉਹਦੇ। ਕੌਣ? ਆਸਾ ਤੇ ਤ੍ਰਿਸ਼ਨਾ, ਇਹ ਨਹੀਂ ਟਿਕਣ ਦਿੰਦੀਆਂ।